ਹਾਂਜੀ ਮਿੱਤਰੋ, ਅੱਜ ਆਏ ਬਾਈ ਆਪਾਂ ਝੁਨੀਰ hollend ਏਜੰਸੀ 'ਚ, ਜਿੱਥੇ ਬਾਈ ਜਗਜੀਤ ਸਿੰਘ ਮਾਨ ਦੀ ਏਜੰਸੀ ਆ। ਇੱਥੇ ਬਾਈ ਅੱਜ ਛੇ ਟਰੈਕਟਰ ਦੇਣੇ ਆ ਹਾਲੈਂਡ, ਤੇ ਛੇਆਂ ਤੇ ਬਾਈ ਫੁਲਕਾਰੀ ਪਾਈ ਪਈ ਆ। ਤੇ ਇੱਕ ਆਹ ਤੀਹ ਬੱਤੀ ਆਇਆ, ਜਿਹੜਾ ਆਹ ਹੈ ਨਾ ਬਾਈ ਤੀਹ ਬੱਤੀ ਆਇਆ, ਇਹ ਆਪਾਂ ਬਾਈ ਦਿਖਾ ਦੇ ਕੈਮਰੇ ਨਾਲ। ਇਹ ਅੱਜ ਛੋਟਾ ਮਿੰਨੀ ਮਾਡਲ ਆ ਇਹ ਜਿਹੜਾ ਦੇਣਾ ਅੱਜ। ਬਾਕੀ ਏਜੰਸੀ ਦੀ ਲੋਕੇਸ਼ਨ ਹੈਗੀ ਆ ਬਾਈ ਸਰਸਾ ਰੋਡ ਹੈ।
ਇਹ ਤੀਹ ਬੱਤੀ ਤੇਰਾਂ ਛੇ ਟਾਇਰਾਂ ਚ ਆ, ਤੇਰਾਂ ਛੇ ਅਠਾਈ।
ਹਾਂ, ਤੇਰਾਂ ਛੇ ਤੇਰਾਂ ਛੇ ਅਠਾਈ ਚ, ਹਾਂ ਇਹ ਤੇਰਾਂ ਛੇ ਅਠਾਈ ਚ ਆ। ਬਾਕੀ ਠੀਕ ਆ ਜੀ, ਠੀਕ ਆ, ਵਧੀਆ। ਬਾਕੀ ਬਾਈ ਐਂਡ ਤੱਕ ਦੇਖਿਓ ਵੀਡੀਓ, ਤੁਹਾਨੂੰ ਸਾਰਾ ਕੁਝ ਦੱਸਾਂਗੇ ਵੀ ਕਿਹੜੇ ਕਿਹੜੇ ਜ਼ਿਮੀਂਦਾਰ ਕਿਹੜੇ ਕਿਹੜੇ ਪਿੰਡ ਲਿਜਾਣਗੇ। ਤੇ ਅੱਜ ਆਪਾਂ ਦੂਜੇ ਦਿਖਾਉਣੇ ਆ। ਇੱਕ ਬਾਈ ਅੱਜ ਫੋਰ ਬਾਈ ਫੋਰ ਦੇ ਨਾ ਤੇ ਚਾਰ ਸਪੈਸ਼ਲ ਐਡੀਸ਼ਨ। ਤੇ ਹੁਣ ਬਾਈ ਤੁਹਾਨੂੰ ਪਤਾ ਜੀ ਐਸ ਟੀ ਘਟੀ ਆ, ਟਰੈਕਟਰ ਸਾਰੇ ਸਸਤੇ ਹੋ ਗਏ। ਤੇ ਜਿਹੜੇ ਬਾਈ ਲੈਣਾਗਾ ਦੋ ਹਜ਼ਾਰ ਛੱਬੀ ਤੋਂ ਪਹਿਲਾਂ ਪਹਿਲਾਂ ਲੈ ਲਓ, ਠੀਕ ਆ। ਇਹ ਤੀਹ ਬੱਤੀ ਆ, ਹਾਂ ਹਾਂ ਇਹ ਤੀਹ ਬੱਤੀ ਆ ਜੀ, ਆਹ ਤੀਹ ਬੱਤੀ ਆ। ਤੇ ਇਹ ਬਾਈ ਬਾਕੀ ਸ਼ੋ ਸ਼ੋ ਥੋੜਾ ਜਿਹਾ ਉਹ ਆ। ਬਾਕੀ ਆਪਾਂ ਪੁੱਛਦੇ ਆ, ਕੀ ਹਾਲ ਆ ਜੀ?
ਵਧੀਆ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਇਹ ਬਾਈ ਜੀ ਕਿਹੜੇ ਪਿੰਡ ਜਾ ਰਿਹਾ ਟਰੈਕਟਰ?
ਇਹ ਆਪਣਾ ਜਟਾਣਾ ਟਿੱਬੀ ਜਾ ਰਿਹਾ ਜੀ।
ਅੱਛਾ
ਇਹ ਤੀਹ ਬੱਤੀ ਮਾਡਲ ਆ ਗਿਆ ਦਾ ਵੇਰੀਐਂਟ ਕੋਡ ਜੀ, ਸੈਂਤੀ ਐਚ ਪੀ ਦੇ ਵਿੱਚ ਹੈ ਜੀ ਇਹ।
ਅੱਛਾ,
ਇਨਲਾਈਨ ਪੰਪ ਦੇ ਵਿੱਚ ਆ ਗਿਆ ਜੀ, ਪਾਵਰ ਸਟੀਅਰਿੰਗ ਆ ਗਿਆ, ਡਬਲ ਕਲੱਚ ਆ, ਤੇਲ ਬ੍ਰੇਕਾਂ।
ਠੀਕ ਹੈ ਠੀਕ ਹੈ। ਅੱਛਾ, ਆਹਾ ਅਪਡੇਟ ਹੈ, ਹਾਈ ਹੈ।
ਹਾਂਜੀ, ਅਪਡੇਟਡ ਸਾਰਾ ਕੁਝ ਹੈਗਾ ਇਹਦੇ ਵਿੱਚ। ਤੇਰਾਂ ਦੇ ਟਾਇਰ ਆ ਗਏ, ਰੂਟਾਵੀਟਰ ਤੇ ਚਲਾਓ, ਰੈਕ ਤੇ ਬਹੁਤ ਵਧੀਆ ਚੱਲਦਾ। ਜਿਵੇਂ ਹੁਣ ਆਪਾਂ ਨੂੰ ਪਰਾਲੀ ਦੀਆਂ ਬੇਲਰ ਤੋਂ, ਹਾਂ ਪਾਈ ਖੜਾ ਰੈਕ।
ਅੱਛਾ, ਇਹ ਮਗਰਾ ਪਾਇਆ ਵੀ ਖੜਾ, ਜਿਵੇਂ ਹੁਣ ਝੋਨਾ ਕੱਟ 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 ਕਰਨਾ ਹਨਾ, ਵੀ ਉਹਦੇ ਨਾਲ ਵੀ ਆਹ ਚੀਜ਼।
ਹਾਂਜੀ ਹਾਂਜੀ ਹਾਂ, ਰੈਕ ਵਾਸਤੇ। ਹਾਂਜੀ ਹਾਂਜੀ
ਠੀਕ ਹੈ।
ਪਰਾਲੀ ਇਕੱਠੀ ਕਰਨ ਵਾਸਤੇ ਰੈਕ ਤੇ ਇਹਦੇ ਤੇ ਇਹ ਜਿਹੜਾ ਤੇਲ ਦਾ ਖਰਚਾ ਕਿੰਨਾ ਕੁ ਜੀ?
ਹਾਂਜੀ ਹਾਂ ਹਾਂ, ਪਰਾਲੀ ਇਕੱਠੀ ਵਾਸਤੇ ਬੇਲਰਾਂ ਤੇ ਲੋੜ ਪੈਂਦੀ ਆ। ਬਹੁਤ ਘੱਟ ਆ ਜੀ ਤੇਲ ਦਾ ਖਰਚਾ ਸਰ।
ਬਹੁਤ ਘੱਟ ਆ।
ਹਾਂਜੀ ਹਾਂਜੀ।
ਤੇ ਅੱਜ ਆਪਾਂ ਟਰੈਕਟਰ ਕਿੰਨੇ ਦੇਣਾ ਸਾਰੇ?
ਅੱਜ ਛੇ ਟਰੈਕਟਰ ਡਿਲੀਵਰ ਕਰ ਰਹੇ ਹਾਂ ਜੀ ਆਪਾਂ।
ਛੇ ਟਰੈਕਟਰ
ਹਾਂਜੀ ਹਾਂਜੀ ਹਾਂਜੀ।
ਛੇ ਟਰੈਕਟਰ ਕਰਨੇ ਆ ਮਿੱਤਰੋ। ਤੇ ਇਹਦਾ ਕੀ ਕੀਮਤ ਆ ਜੀ ਇਹਦੀ?
ਇਹਦੀ ਕੀਮਤ ਕੰਪਨੀ ਵੱਲੋਂ ਫਿਕਸ ਰੇਟ ਦਿੱਤਾ ਹੋਇਆ ਇਹਦਾ ਜੀ ਪੰਜ ਲੱਖ ਸੱਤਰ ਹਜ਼ਾਰ ਰੁਪਏ ਰੇਟ ਹੈ ਜੀ ਇਹਦਾ।
ਠੀਕ ਹੈ, ਪੰਜ
ਪੰਜ ਲੱਖ ਸੱਤਰ ਹਜ਼ਾਰ,
ਹਾਂਜੀ ਹਾਂਜੀ,
ਲੱਖ ਸੱਤਰ ਹਜ਼ਾਰ।
ਤੀਹ ਬੱਤੀ ਮਾਡਲ ਦਾ।
ਪੰਜ ਲੱਖ ਸੱਤਰ ਹਜ਼ਾਰ। ਹਾਂਜੀ ਹਾਂਜੀ, ਤੀਹ ਬੱਤੀ ਮਾਡਲ ਦਾ ਜੀ।
ਠੀਕ ਹੈ, ਬਾਕੀ ਸ਼ੋਅ ਉਹੀ ਆ ਸਪੈਸ਼ਲ ਐਡੀਸ਼ਨ ਚ।
ਹਾਂਜੀ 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 ਹਾਂਜੀ, ਪਾਵਰ ਸਟੀਅਰਿੰਗ ਆ ਗਿਆ, ਸਾਈਡ ਗੇਅਰ।
ਇਹ ਆਪਾਂ ਮੈਂ ਕਹਿੰਦਾ ਆਪਣੀ ਏਜੰਸੀ 'ਚ ਪਹਿਲੀ ਵਾਰੀ ਦੇ ਰਹੇ ਆ।
ਹਾਂਜੀ, ਆਈ ਪੀ ਟੀ ਓ ਆ ਗਿਆ, ਅਲੱਗ ਕਲੱਚ ਆ ਗਿਆ ਇਹਦਾ, ਸਾਰੇ ਫੀਚਰ ਵੱਡੇ ਵਾਲੇ।
ਤਿੰਨ ਸਪੀਡ, ਤਿੰਨ ਸਪੀਡ।
ਹਾਂਜੀ ਹਾਂਜੀ ਹਾਂ। ਉਸ ਤੋਂ ਬਾਅਦ ਜਿਵੇਂ ਆਪਾਂ ਕਣਕ ਦੀ ਬਿਜਾਈ ਕਰਦੇ ਹਾਂ ਜੀ ਛੋਟੇ ਟਰੈਕਟਰ ਮਗਰ ਪਾ ਕੇ, ਆਓ ਮੈਂ ਪਹਿਲੇ ਸਾਈਡ ਤੇ ਆਉਣਾ।
ਇਹਦੇ ਪੰਪ ਉਹੀ ਆ ਕਿ ਅਲੱਗ ਤੋਂ ਆ?
ਤੇ ਇਹਦੀ ਲਿਫਟ ਦੀ ਮੰਨ ਲਓ ਇੱਕ ਵਾਰੀ ਆਪਾਂ ਆਹ ਲੀਵਰ ਸੈੱਟ ਕਰ ਲਏ, ਆਹ ਇਹਦੇ ਅਲੱਗ ਦਿੱਤਾ ਹੋਇਆ ਇੱਥੋਂ ਚੱਕ ਧਰ ਕਰਨ ਵਾਸਤੇ।
ਠੀਕ ਹੈ ਜੀ।
ਹਾਂਜੀ
ਵੀ ਬਹੁਤ ਜ਼ਿਆਦੇ ਜਿਵੇਂ ਕੀਮਤ ਘੱਟ ਆ, ਫੈਸਿਲਿਟੀ ਜ਼ਿਆਦੇ ਆ।
ਹਾਂ ਹਾਂ ਹਾਂ, ਫੀਚਰ ਬਹੁਤ ਜ਼ਿਆਦਾ, ਚੌਵੀ ਤਰ੍ਹਾਂ ਦੀ ਲਿਫਟ ਦੀ ਸੈਂਸਿੰਗ ਹੈਗੀ ਇਹਦੀ ਜੀ।
ਸੋ ਮਿੱਤਰੋ, ਜੇ ਕੋਈ ਜਸਵੰਤ ਦਾ ਰੂਟਾਵੇਟਰ ਜਾਂ ਸੁਪਰ ਸੀਡਰ ਲੈਣਾ ਹੋਇਆ ਬਾਈ, ਉਹ ਵੀ ਬਾਈਆਂ ਨਾਲ ਕਾਲ ਕਰ ਸਕਦੇ ਹੋ।
ਹਾਂਜੀ
ਇੱਕ ਆਪਾਂ ਉਹਦੇ ਜੋਲੀ ਗ੍ਰਾਸ ਕਟਰ ਦਿਖਾਇਆ ਸੀ, ਉਹ ਵੀ ਕਿਸੇ ਨੇ ਲੈਣਾ ਹੋਵੇ।
ਹਾਂਜੀ ਹਾਂਜੀ ਹਾਂ, ਆਪਣੇ ਬਾਪੂ ਬਲਕੌਰ ਸਿੰਘ ਨੂੰ ਦੇ ਰਹੇ ਹੈਗੇ, ਸਿੱਧੂ ਮੂਸੇਵਾਲੇ ਨੂੰ ਜੀ।
ਹਾਂ,
ਆਪਣੇ ਕੋਲੇ ਉਹ ਕੱਲ੍ਹ ਨੂੰ ਸ਼ਾਮ ਨੂੰ ਆਉਣਗੇ ਜੀ, ਡਿਲੀਵਰੀ ਦੇਣੀ ਹੈ ਜੀ ਉਹਨੂੰ ਆਪਾਂ।
ਆਜੂ। ਹਾਂ, ਡਿਲੀਵਰੀ ਦੇਣੀ ਆ, ਉਹ ਬੁੱਕ ਕਰਾਤਾ ਸੀ ਉੱਤੇ।
ਹਾਂਜੀ ਹਾਂਜੀ
ਇੱਕ ਗੱਲ ਹੋਰ ਵੀ, ਮਾਸ਼ੋ ਕੰਪਨੀ ਦਾ ਕੋਈ ਵੀ ਪ੍ਰੋਡਕਟ ਲੈਣਾ ਹੋਵੇ ਤਾਂ ਉੱਥੋਂ ਆਪਾਂ ਅਵੇਲੇਬਲ ਹੋ ਜੂ ਨਾ,
ਹਾਂਜੀ ਹਾਂਜੀ ਸਾਰਾ ਆਪਣੇ ਕੋਲੋਂ ਮਿਲਦੇ ਆ ਜੀ।
ਹਾਂ ਹਾਂ
Super seeder, baler, round baler, rack ਆ ਗਏ, ਜਿੰਨੇ ਵੀ ਉਹਦੀ ਲੋੜ ਆ ਗਈ ਇੰਪਲੀਮੈਂਟ ਆਪਣੇ ਐਗਰੀਕਲਚਰ ਯੂਜ ਹੁੰਦੇ ਆ,
ਇਹ ਗੱਲ ਦੀ ਪੂਰੀ ਗੌਰ ਕਰਿਓ।
ਹੂੰ ਇੱਕ ਫੋਰ ਬਾਈ ਫੋਰ ਦੇਣਾ ਜੀ ਅੱਜ।
ਸਾਰੇ ਆਪਣੇ ਕੋਲੋਂ ਮਿਲਦੇ ਆ।
ਆ ਜਾਓ ਮਿੱਤਰੋ, ਤੁਹਾਨੂੰ ਫੋਰ ਵੀਲ ਦੋ ਦੇਣੇ ਆ।
ਫੋਰ ਵੀਲ ਦੋ ਦੇਣੇ ਆ ਜੀ ਅੱਜ। ਹਾਂਜੀ ਹਾਂਜੀ
ਉਧਰ ਦੀ ਲੈ ਚਲੋ, ਉਧਰ ਦੀ ਲੈ, ਉਧਰ ਦੀ ਦਿਖਾਉਣੇ ਆ। ਸੋ ਮਿੱਤਰੋ, ਅੱਜ ਬਈ ਝੁਨੀਰ, ਤਰੀਕ ਅੱਜ ਪੱਚੀ ਚੌਵੀ ਚੌਵੀ ਸਤੰਬਰ।
ਹਾਂਜੀ
ਬਾਕੀ ਬਾਈ ਮਹੀਨੇ 'ਚ ਦੋ ਵਾਰੀ ਟਰੈਕਟਰਾਂ ਦੀਆਂ ਡਿਲੀਵਰੀਆਂ ਹੁੰਦੀਆਂ ਨੇ।
ਹਾਂਜੀ
ਆ ਬਾਈ ਜ਼ਿਮੀਦਾਰ ਆਏ ਹੋਏ ਨੇ।
ਹਾਂਜੀ
ਬਾਕੀ ਆ ਜਿਹੜੇ ਫੁਲਕਾਰੀਆਂ ਪਾਏ ਖੜੇ ਆ ਬਾਈ, ਇਹ ਸਾਰੇ ਦੇਣੇ ਆ।
ਹਾਂਜੀ ਹਾਂਜੀ
ਹਾਂ, ਉਹਦੇ ਉਹ ਫੋਰ ਬਾਈ ਫੋਰ ਆ, ਉਹਦੀ ਫੁਲਕਾਰੀ ਪਾਉਣੇ ਆ।
ਹਾਂਜੀ
ਤੇ ਹੋਰ ਕੀ ਕਹਿਣਾ ਚਾਹੋਗੇ ਜੀ ਰੇਟ ਬਾਰੇ?
ਬਸ ਓਕੇ ਜੀ, ਰੇਟ ਵੱਲੋਂ ਤਾਂ ਸਰਕਾਰ ਨੇ ਜੀ ਐਸ ਟੀ ਘਟਾਈ ਹੈਗੀ ਆਪਣੇ, ਉਹ ਸਾਰਿਆਂ ਟਰੈਕਟਰਾਂ ਦੀ ਘਟ ਆ, ਫਾਇਦਾ ਲਓ ਕਿਸਾਨ ਵੱਧ ਤੋਂ ਵੱਧ ਭਰਾ।
ਓਕੇ ਆ ਵੀ ਉਹਨਾਂ ਦਾ ਫਾਇਦਾ ਲਓ।
ਅਤੇ ਇੱਕ ਅੱਗੇ ਸੀ ਆਰ ਡੀ ਆ ਰਿਹਾ, ਉਹਦਾ ਕਰਕੇ ਇਨਲਾਈਨ ਪੰਪ ਆ ਗਿਆ, ਰੋਟਰੀ ਪੰਪ ਆ ਗਿਆ, ਉਹ
ਹਾਂ, ਉਹਨਾਂ ਹੋ ਜਾ ਮਾੜਾ। ਹਾਂ
ਉਹ ਦੋ ਹਜ਼ਾਰ ਛੱਬੀ ਜਾ ਰਹੇ ਆ ਨਾ ਜੀ।
ਡਿਮਾਂਡ ਜ਼ਿਆਦਾ ਆ। ਹਾਂ, ਸੱਬੀ ਜਾ ਰਹੇ ਨੇ ਹੁਣ। ਮੰਨ ਲਓ ਇੱਕ ਵਾਰ ਡਿਮਾਂਡ ਟਰੈਕਟਰਾਂ ਦੀ ਬਹੁਤ ਜ਼ਿਆਦਾ ਪਿੱਛੇ ਮਿਲ ਹੀ ਰਿਹਾ ਪਿੱਛੇ ਤੋਂ ਸਟਾਕ।
ਹਾਂ, ਬਾਕੀ ਆਹ ਫੋਰ ਬਾਈ ਫੋਰ ਆ ਬਾਈ, ਆਜੋ ਤੁਹਾਨੂੰ ਦਿਖਾਉਣੇ ਆ। ਇਹ ਫੋਰ ਬਾਈ ਫੋਰ ਤੇ ਫੁਲਕਾਰੀ ਪਾਉਣੀ ਰਹਿੰਦੀ ਆ। ਬਾਕੀ ਬਈ ਤੁਹਾਨੂੰ ਲੋਕੇਸ਼ਨ ਪਤੀ ਆ, ਝੁਨੀਰ ਏਜੰਸੀ ਸਰਸਾ ਰੋਡ ਤੇ। ਆ ਬਾਈ ਫੋਰ ਬਾਈ ਫੋਰ ਆ, ਇਹਦੇ ਫੁਲਕਾਰੀ ਪਾਉਣੇ ਆ। ਫੁਲਕਾਰੀ ਵੀ ਬਾਈ ਅਲੱਗ ਤੋਂ ਅਲੱਗ ਲੱਗਦੀ ਆ। ਤੇ ਬਾਕੀ ਟਰੈਕਟਰਾਂ ਦੀ ਉਹ ਬਹੁਤ ਆ ਵਿਕਰੀ ਬਾਈ, ਆਫ ਸੀਜ਼ਨ 'ਚ ਵੀ ਸੇਲ ਫੁੱਲ ਆ ਇਹ ਚੀਜ਼ਾਂ ਦੀ। ਤੇ ਬਾਕੀ ਦਿਖਾ ਦੇ ਬਾਈ।
ਬਾਕੀ ਆਪਾਂ ਸਾਰਾ ਤੁਹਾਨੂੰ ਦਿਖਾਈ ਦਿੰਨੇ ਆਂਗੇ।
ਹਾਂ
ਛੱਤੀ ਤੀਹ ਦੀ ਇੱਕ ਖਾਸ ਗੱਲ ਆ ਬਈ, ਅਲੱਗ ਤੋਂ ਜਿਹੜਾ ਪੰਪ ਦਿੰਦੇ ਆ ਹਨਾ, ਉਹ ਸਭ ਤੋਂ ਲਿਫਟ ਕਪੈਸਿਟੀ ਸਭ ਤੋਂ ਇਹਦੀ ਜ਼ਿਆਦਾ ਹੁੰਦੀ ਆ ਤੇ ਵਜਨ ਜ਼ਿਆਦਾ ਚੱਕਦਾ ਇਹ।
ਹਾਂ, ਵਜਨ ਜ਼ਿਆਦਾ ਚੱਕਦਾ।
ਠੀਕ ਆ, ਠੀਕ ਆ।
ਬਾਕੀ ਇੱਕ ਗੱਲ ਹੋਰ ਵੀ ਆ।
ਇੱਕ ਪੰਪ ਹੋਰ ਵੀ ਲੱਗ ਜਾਂਦਾ ਇੱਥੇ, ਬਾਹਰ ਬਾਹਰ ਤੇਲ ਕਰਨਾ ਜੀ
ਇੱਕ ਪੰਪ ਹੋਰ ਵੀ ਲੱਗ ਜਾਂਦਾ।
ਅੱਛਾ,
ਠੀਕ ਹੈ।
ਆਪਾਂ ਨੂੰ, ਟਰੇਲੀ ਨਹੀਂ ਮੰਗੀ ਮੁੰਗੀ ਤੇਲ ਗਲਤ ਤੇਲ ਹੁੰਦਾ ਗਾ।
ਹਾਂ ਹਾਂ
ਹਾਂ,
ਤੇ ਆਹ ਪਲੇਟ ਤੇ ਬਾਹਰ ਪੰਪ ਲਾ ਕੇ ਅੱਡ ਢੋਲੀ ਸੀਲ ਲਾ ਕੇ ਲੱਗ ਜਾਂਦਾ
ਹਾਂ ਹਾਂ
ਅੱਡ ਟੈਂਕੀ ਲੱਗ ਜਾਂਦੀ ਆ।
ਜੀ। ਹਾਂ, ਆਹ ਪਹਿਲਾਂ ਹੀ ਦਿੱਤਾ ਹੋਇਆ ਥਾਂ ਪੰਪ ਕਿਸੇ ਨੂੰ।
ਉਹਦੇ ਟੈਂਕ ਪਹਿਲੇ ਦਿੱਤਾ ਹੋਇਆ। ਠੀਕ ਹੈ।
ਇੱਕ ਮਿੱਤਰੋ ਹੋਰ ਬਾਈ ਫੈਸਿਲਿਟੀ ਹੈਗੀ ਇੱਥੇ ਇਹ ਮਤਲਬ ਏਜੰਸੀ 'ਚ, ਜੇ ਕਿਸੇ ਨੇ ਰਿਪੇਅਰ ਕਰਾਉਣੀ ਆ ਹਨਾ, ਰਿਪੇਅਰ ਹਾਲੈਂਡ ਹੋਵੇ, ਕੋਈ ਟਰੈਕਟਰ ਹੋਵੇ, ਕਿਹੜਾ ਮਰਜ਼ੀ ਮਾਡਲ ਹੋਵੇ, ਚਾਹੇ ਹੋਰ ਏਜੰਸੀ ਤੋਂ ਵੀ ਲਿਆ ਹੋਵੇ, ਜ਼ਿਮੀਦਾਰ ਦਾ ਹੋਰ ਵੀ ਹੋਵੇ, ਉਹ ਬਾਈ ਇੱਥੇ ਰਿਪੇਅਰ ਉਹਦੀ ਹੁੰਦੀ ਆ। ਠੀਕ ਹੈ। ਬਾਕੀ ਇੱਥੇ ਆਪਣਾ ਜਿਹੜਾ ਮਤਲਬ ਬਾਈ ਰਿਪੇਅਰਾਂ ਕਰਦਾ।
ਬਾਕੀ ਕੰਪਨੀ ਕਣੀਓ ਜਿਹੜੇ ਟਾਇਰ ਨੇ ਬਈ ਐਮ ਆਰ ਐਫ ਦੇ ਆਉਂਦੇ ਨੇ, ਸ਼ਕਤੀ ਲਾਈਫ ਪਲੱਸ ਦੇ ਟੌਪ ਵਾਲਾ ਵੇਰੀਐਂਟ ਆਉਂਦਾ।
ਹਾਂ,
ਠੀਕ ਆ। ਟਾਇਰਾਂ ਦਾ ਸਭ ਤੋਂ ਵੱਡੀ ਗੱਲ ਆ, ਟਾਇਰਾਂ ਦੀ ਖਾਸੀਅਤ ਹੁੰਦੀ ਹੈ। ਦੂਜੀਆਂ ਕੰਪਨੀਆਂ ਕਈ ਵਾਰੀ ਜੇ ਕੇ ਗੁੱਡੀਅਰ ਦੇ ਜਾਂਦੀਆਂ ਨੇ ਨਾ, ਉਹਨਾਂ ਦੇ ਵਿੱਚ ਟਾਇਰਾਂ 'ਚ ਬਹੁਤ ਮਾਰਜਨ ਹੁੰਦਾਗਾ।
ਹੂੰ ਹੂੰ
ਠੀਕ ਆ, ਇਹ ਗੱਲ ਦਾ ਖਾਸ ਧਿਆਨ ਆ।
ਹੁੰਦਾ ਹੁੰਦਾ। ਹਾਂ ਹਾਂ, ਇਹਦੇ ਐਮ ਆਰ ਐਫ ਦੇ ਆ।
ਇਹਦੇ ਐਮ ਆਰ ਐਫ ਦੇ ਨੇ।
ਬਾਕੀ ਆਪਾਂ ਤੁਹਾਨੂੰ ਉਧਰ ਦਿਖਾਉਣੇ ਆ। ਉਧਰ ਬਾਈ ਸਾਰੀ ਜਿਹੜੀ ਮਕੈਨਿਕੀ ਹੁੰਦੀ ਆ, ਠੀਕ ਆ, ਵੀ ਕੋਈ ਰਿਪੇਅਰ ਕਰਨੀ, ਮੋਡੀਫਿਕੇਸ਼ਨ ਦਾ ਵੀ ਖਾਸ ਪ੍ਰਬੰਧ ਆ ਬਾਈ, ਜਿੰਨੀ ਕਿ ਜ਼ਿਮੀਂਦਾਰ ਨੇ ਮੋਡੀਫਾਈ ਕਰਾਉਣਾ ਹੋਵੇ।
ਤੇ ਇੱਧਰ
ਠੀਕ ਆ, ਇਧਰ ਮੋਡੀਫਿਕੇਸ਼ਨ ਵੀ ਕਰਾਉਂਦੇ ਆ। ਕੀ ਹਾਲ ਆ ਜੀ? ਸਤਿ ਸ੍ਰੀ ਅਕਾਲ। ਇੱਧਰ ਬਾਈ ਸਾਰਾ ਆ ਸਾਰਾ, ਹਾਂ ਬਾਈ ਚੜ੍ਹਦੀ ਕਲਾ। ਇੱਧਰ ਸਾਰਾ ਵਧੀਆ ਵਧੀਆ। ਆਹ ਦੇਖੋ ਮਿੱਤਰੋ, ਜਿਹੜਾ ਬਾਈ ਆਹ ਨੱਬੇ ਦਸ ਆ ਫੋਰ ਬਾਈ ਫੋਰ, ਦੇਖੋ ਕਿਹੜੇ ਲੋਟ ਬਾਈ ਮੋਡੀ ਇਹ ਮੋਡੀਫਿਕੇਸ਼ਨ ਲਈ ਖੋਲਿਆ ਬਾਈ ਜੀ।
ਮੋਡੀਫਿਕੇਸ਼ਨ ਲਈ ਕਰੋ ਬਾਈ ਚੈੱਕ। ਠੀਕ ਆ, ਐ ਖੋਲਿਆ ਪਿਆ ਬਾਈ ਇਹ ਦੇਖੋ। ਇੱਥੇ ਇਹ ਚੀਜ਼ਾਂ ਦਾ ਵੀ ਪ੍ਰਬੰਧ ਖਾਸ ਆ, ਠੀਕ ਆ। ਖੋਲ ਕੇ ਜਿਹੜਾ ਵੀ ਇਹਦਾ ਕੋਈ ਰਿਪੇਅਰ ਜਾਂ ਕੋਈ ਅਪਡੇਟ ਨਵੀਂ ਕੋਈ ਇਹਦੇ ਲਾਉਣੀ ਆ, ਉਹ ਚੀਜ਼ ਲਾਈ ਜਾਊਗੀ। ਬਾਕੀ ਉਧਰ ਬਾਈ ਸਾਰਾ ਕੁਝ ਸ਼ੈੱਡ ਫੈਡ। ਇੱਥੇ ਜ਼ਿਮੀਦਾਰ ਨੇ ਬਈ ਕਿਸੇ ਨੇ ਵੀ ਰਿਪੇਅਰ ਕਰਾਉਣੀ ਹੋਵੇ, ਮੋਡੀਫਿਕੇਸ਼ਨ ਕਰਾਉਣੀ ਹੋਵੇ ਬਈ, ਉਹਦਾ ਵੀ ਖਾਸ ਪ੍ਰਬੰਧ ਆ, ਉਹਦਾ ਇੱਥੇ ਕਰਾਇਆ ਜਾਂਦਾ। ਬਾਕੀ ਇੱਧਰ ਮਿਸਤਰੀ ਲੱਗ ਰਿਹਾ।
ਇਹ ਆ ਬਈ ਨਿਊ ਹਾਲੈਂਡ ਨੱਬੇ ਹਾਰਸ ਪਾਵਰ ਹੈ, ਨੱਬੇ ਦਸ
ਇਹ ਨੱਬੇ ਦਾ ਨੱਬੇ ਦਸ ਨੱਬੇ ਹੋ ਪਾਵਰ।
ਨੱਬੇ ਆ ਜੀ ਇਹ? ਹਾਂਜੀ, ਇਹ ਨੱਬੇ ਆ।
ਹਾਰਸ ਪਾਵਰ ਆ।
ਕਰੋ ਬਾਈ ਚੈੱਕ। ਠੀਕ ਆ, ਬਾਕੀ ਹਾਂ ਸਪੀਡਾਂ ਹੈਗੀਆਂ
ਇਹਦੀਆਂ ਸਪੀਡਾਂ ਬਹੁਤ ਵਧੀਆ ਨੇ। ਉਹ ਆਪਣੇ ਇਹਨੂੰ ਫਿੱਟ ਘੱਟ ਕਰਦੇ ਨੇ, ਆਹ ਸ਼ੋਅ ਨੂੰ ਵੱਧ ਕਰਦੇ ਨੇ ਫੋਰਡ ਵਾਲੀ ਨੂੰ।
ਹਾਂ, ਇਹ ਤਾਂ ਥੋੜੇ ਜਿਹਾ ਉਧਰ ਜ਼ਿਆਦਾ ਚੱਲਦੇ ਆ ਜਿੱਥੇ ਵੱਡੇ ਸੰਤ ਪੈੜਾ ਵੱਡਾ।
ਉਹਦੇ ਕੋਲੋਂ ਔਗਣ ਵਾਲੇ ਨੇ, ਔਗਣ ਨਹੀਂ।
ਅੱਛਾ, ਆ ਵੀ ਆ ਵੀ ਜਾਣਾ ਬਈ ਅੱਜ, ਇਹ ਵੀ ਤਿਆਰ ਹੋਈ ਜਾਂਦਾ।
ਇੱਧਰ ਕੇ ਨਿਰਭੈ ਹੋ ਰਹੀ।
ਬਾਕੀ ਹੁੱਕ ਆਕਾਂ ਦੀ ਸੈਟਿੰਗ ਹੋਈ ਜਾਂਦਾ। ਬਾਕੀ ਤੁਹਾਨੂੰ ਦਿਖਾਉਣੇ ਆ, ਅੱਗੇ ਦੇਖੀ ਚੱਲਿਓ ਵੀ ਕਿਹੜੇ ਕਿਹੜੇ ਪਿੰਡ ਜਾਣਗੇ, ਅੱਗੇ ਸਾਰਿਆਂ ਨੂੰ ਪੁੱਛਾਂਗੇ ਆਪਾਂ। ਹਾਂਜੀ ਮਿੱਤਰੋ, ਆਹ ਟਰੈਕਟਰ ਨਾ ਬਈ ਪਿੰਡ ਰਾਮਾਨੰਦੀ ਜਾਣਾ, ਜ਼ਿਮੀਂਦਾਰ ਬਈ ਇਹ ਟਰੈਕਟਰ ਨੂੰ ਲੈ ਕੇ ਜਾਣਗੇ। ਅੱਜ ਤਰੀਕ ਆ ਪੱਚੀ ਸਤੰਬਰ। ਬਾਕੀ ਬਾਈਆਂ ਤੋਂ ਪੁੱਛਦੇ ਆ ਵੀ ਕੀ ਚੋਇਸ ਰਹੀ, ਵੀ ਕਿਵੇਂ ਹਾਲੈਂਡ ਚੋਇਸ ਕਰਿਆ ਤੁਸੀਂ। ਕੀ ਹਾਲ ਨੇ ਬਾਈ? ਕਿਹੜਾ ਪਿੰਡ ਆ?
ਪਿੰਡ ਰਾਮਾਨੰਦੀ, ਜ਼ਿਲ੍ਹਾ ਮਾਨਸਾ।
ਰਾਮਾਨੰਦੀ। ਠੀਕ ਆ। ਇਹ ਬਈ ਕਿਵੇਂ ਹਾਲੈਂਡ ਕਿਵੇਂ ਸਿਲੈਕਟ ਕੀਤਾ?
ਬਸ ਬਈ ਰੀਲਾਂ ਹੀ ਦੇਖਦੇ ਹੁੰਦੇ ਸੀ ਯਾਰ।
ਅੱਛਾ, ਜੱਗੇ ਬੌਸ ਵਾਲੀਆਂ।
ਹਾਂ, ਜੱਗੇ ਬੌਸ ਵਾਲੀਆਂ ਰੀਲਾਂ ਦੇਖ ਕੇ ਫੇਰ ਇਹ ਲੈਤਾ ਗਾ।
ਅੱਛਾ,
ਪਹਿਲਾਂ ਸੋਨੇ ਲਿੱਕੇ ਆਪਣੇ ਕੋਲੇ ਪੰਜ, ਹੁਣ ਹੌਲੈਂਡ ਲਿਆ।
ਪੰਜ। ਅੱਛਾ, ਫਿਰ ਉਹਦੇ ਬਰਾਬਰ ਲਾਲਾ ਦੇਖਿਆ ਕਰੋਗੇ?
ਹੂੰ ਹਾਂ, ਦੇਖਿਆ ਕਰਾਂਗੇ ਬਈ।
ਚਲੋ ਚੰਗੀ ਗੱਲ ਆ।
ਬਾਪੂ ਹੋਰਾਂ ਨੇ ਸੋਨਾਲੀਕਾ ਚਲਾਇਆ, ਹੁਣ ਅਸੀਂ ਆਹ ਲੈਤਾ ਗਾ ਆਪਦੀ ਮਨ।
ਹੁਣ ਇਹ ਲਿਆ, ਇਹ ਤੁਹਾਡੀ ਚੋਇਸ ਆ ਵੀ ਆਪਾਂ ਆਹ ਲਈਏ ਤੇ ਇਦੋਂ ਬਾਅਦ ਹੋਰ ਵੀ ਹਾਲੈਂਡ ਕਢਾਉਣ, ਜਿਵੇਂ ਚਾਰ ਸੋਨੇ ਲਿਖ ਕੇ ਕਰ ਰੱਖੇ ਨੇ, ਹੌਲੀ ਇਹ ਕਰ ਲਾਂਗੇ।
ਹਾਂ, ਸਾਡੀ ਚੋਇਸ ਹੈ। ਹਾਂ ਹਾਂ, ਹੌਲੀ ਹੌਲੀ ਸਾਰੀ ਕਰ ਲਾਂਗੇ ਬਈ। ਹਾਂ,
ਤੇ ਮੋਡੀਫਾਈ ਕਰਾਉਣਾ?
ਮੋਡੀਫਾਈ ਦੇਖਦੇ ਹਾਂ ਕਿਹੜਾ ਉਹੀ ਚਲਾ ਕੇ ਦੇਖਾਂਗੇ ਸਿੰਪਲ।
ਹਾਂ, ਕਿਹੜਾ ਘਰੇ ਵੀ ਘਰੇ ਵੀ ਮਨਾਉਣੇ ਪੈਣਗੇ ਹੈ, ਘਰਦਿਆਂ ਨੂੰ ਵੀ ਮਨਾਉਣਾ ਪਊਗਾ।
ਹਾਂ ਹਾਂ, ਫਿਰ ਘਰਦਿਆਂ ਨੂੰ ਮਨਾਵਾਂਗੇ ਫਿਰ ਹੌਲੀ ਹੌਲੀ।
ਤੇ ਲਿਆ ਬਈ ਛੱਤੀ ਤੀਹ, ਇਹੀ ਲਿਆ? ਹਾਂ, ਸਪੈਸ਼ਲ ਐਡੀਸ਼ਨ। ਤੇ ਬਾਕੀ ਹੋਰ ਕੀ ਕਹਿਣਾ ਤੇ ਕੀ ਕੁਛ ਪਾਇਆ ਕਰੋਗੇ ਇਹਦੇ ਮਗਰ?
ਹੋਰ ਤਾਂ ਬਈ ਬੇਲਰ ਚਲਾਵਾਂਗੇ ਇੱਕ ਤਾਂ, ਤੇ ਬਾਕੀ ਪਲੋ ਵੀ ਚਲਾ ਲਾਂਗੇ, ਸੁਪਰ ਸੀਡਰ, ਬਾਕੀ ਸਾਰੇ ਖੇਤੀ ਵਾਲੇ ਕੰਮ ਲਵਾਂਗੇ।
ਅੱਛਾ ਅੱਛਾ, ਸਾਰੇ ਠੀਕ ਆ। ਤੇ ਵੀਡੀਓ ਸਾਂਝੀ ਕਰਿਆ ਕਰੋਗੇ?
ਹਾਂ, ਕਰਿਆ ਕਰਾਂਗੇ।
ਬਾਕੀ ਬਾਈ ਬੰਦੇ ਵੀਡੀਓ ਵੀ ਪਾਇਆ ਕਰਨਗੇ। ਤੇ ਮਤਲਬ ਕੀ ਇਹਦਾ ਕਿਹਨਾਂ ਹੀ ਚਲਾ ਕੇ ਦੇਖਣਾ ਇਹ ਸਿੰਪਲ, ਕੱਲਾ ਡੈਕ ਲਵਾ ਦੇਣਗੇ? ਡੈਕ ਤਾਂ ਲਵਾ ਦੇਣਗੇ, ਚੱਲ ਡੈਕ ਤਾਂ ਲਵਾ ਦੇਣਗੇ। ਤੇ ਬਾਕੀ ਬਾਈ ਵਧੀਆ ਬਾਈਆਂ ਨੇ ਇੱਥੇ। ਕਿਵੇਂ ਲੱਗਿਆ ਬਾਈ ਏਜੰਸੀ ਦਾ ਪ੍ਰਬੰਧ?
ਪੂਰਾ ਵਧੀਆ ਬਾਈ, ਬਹੁਤ ਵਧੀਆ, ਬਹੁਤ ਵਧੀਆ ਬੰਦੇ ਆ।
ਪੂਰਾ ਵਧੀਆ, ਠੀਕ ਆ। ਪਿੰਡ ਆਪਣਾ ਰਾਮਾਨੰਦੀ।
ਪਿੰਡ ਰਾਮਾਨੰਦੀ।
ਹੋਰ ਕੀ ਕਹਿਣਾ ਚਾਹੇਗਾ ਬਾਈ? ਡੈਕ ਕਿੱਥੋਂ ਡੈਕ ਕਿੱਥੋਂ ਲਵਾਉਣਾ
ਡੈਕ ਤਾਂ ਦੇਖ ਲਾਂਗੇ ਜੀ, ਡੈਕ ਦੇਖਾਂਗੇ ਕੋਈ ਵਧੀਆ ਲਵਾ ਲਾਂਗੇ।
ਹੈ? ਹੈ ਕਾਲਾ ਮਾਨਸਾ? ਕਾਲਾ ਮਾਨਸਾ ਦਾ ਲਵਾਉਣਾ। ਸੋ ਮਿੱਤਰੋ ਚੰਗੀ ਗੱਲ ਆ ਬਾਈ ਹਨਾ, ਬਹੁਤ ਬਹੁਤ ਵਧਾਈਆਂ ਬਾਈਆਂ ਨੂੰ। ਤੇ ਟਾਇਰ ਬਾਈ ਇਹਦੇ ਸੋਲਾਂ ਦੇ ਹੁੰਦੇ ਆ, ਬਾਕੀ ਸਭ ਨੂੰ ਪਤਾ ਹੀ ਹੈ ਨਾ, ਸੋਲਾਂ ਦੇ ਟਾਇਰ ਹੁੰਦੇ ਆ। ਬਾਕੀ ਲਿੰਕਾਂ ਲੁੰਕਾਂ ਮਜ਼ਬੂਤ ਨੇ ਸਾਰੀਆਂ ਇਹਦੀਆਂ, ਠੀਕ ਹੈ। ਤੇ ਟਰੈਕਟਰ ਊਂ ਵੀ ਬਾਈ ਸਖਤ ਆ ਪੂਰਾ। ਤੇ ਆਹ ਬਾਈਆਂ ਦੇ ਫਾਦਰ ਸਾਹਿਬ ਨੇ, ਠੀਕ ਹੈ।
ਬਾਕੀ ਇਹ ਤਾਂ ਐ ਮੰਨੋ ਜੀ ਸਿਉਣੇ ਹੀ ਖਰੀਦਿਆ ਗਾ ਬਈ।
ਹਾਂ ਸਿਉਣਾ ਹੀ ਆ ਇਹਦਾ, ਸਦਾਵਾਰ ਸਦਾਵਾਰ ਚੀਜ਼ ਆ, ਸਦਾਵਾਰ ਸਦਾਵਾਰ।
ਕਹਿਣ ਦੀ ਆ ਤਾਂ
ਹਾਂ ਬਈ ਛੱਬੀ ਦਾ ਕਿਵੇਂ ਚੱਕਰ ਆ ਬਈ ਛੱਬੀ ਚ ਬਈ?
ਛੱਬੀ ਚ ਬਈ ਕਹਿੰਦੇ ਸੀ ਆਰ ਡੀ ਆਉਣਗੇ, ਫਿਰ ਉਹ ਚੱਲਦੇ ਨਹੀਂ ਹਰੇਕ, ਤਾਂ ਹੁਣ ਲਿਆ।
ਅੱਛਾ, ਤਾਂ ਕਰਕੇ ਲੈ ਲਿਆ।
ਠੀਕ ਹੈ। ਛੱਬੀ ਚ ਬਾਈ ਸਾਂ ਕਹਿੰਦੇ ਆ ਵੀ ਸਾਰੇ ਇਲੈਕਟ੍ਰੋਨਿਕ ਆ ਜਾਣਗੇ, ਵੀ ਟੂਲ ਜਿਹੜੇ ਲੂਟਰ ਪੰਪ ਹੁੰਦੇ ਉਹ ਵੀ ਇਲੈਕਟ੍ਰੋਨਿਕ ਹੋ ਜਾਣਗੇ ਸਾਰੇ ਹੀ ਕਹਿੰਦੇ ਆ।
ਹਾਂ ਜੀ, ਹਾਂ, ਸਾਰੇ ਹੀ ਕਹਿੰਦੇ ਆ ਬਈ।
ਹਾਂ ਬਾਈ, ਜਿਨ੍ਹਾਂ ਨੇ ਵੀ ਲੈਣਾ ਹਨਾ, ਵੀ ਹੁਣ ਤਿੰਨ ਮਹੀਨੇ ਪਏ ਆ, ਤਿੰਨ ਮਹੀਨੇ ਪਏ ਆ, ਇਹ ਚੀਜ਼ ਮਿਲੀ ਜਾਂਦੀ ਆ।
ਟਾਈਮ, ਹਾਂ, ਤਿੰਨ ਮਹੀਨੇ
ਦੇਖੋ ਬਾਈ, ਇੱਥੇ ਰਾਮਾਨੰਦੀ ਨਾਮ ਮੈਂਸ਼ਨ ਕਰਿਆ ਪਿਆ, ਠੀਕ ਹੈ। ਤੇ ਬਾਕੀ ਬਾਈਆਂ ਨੂੰ ਬਹੁਤ ਬਹੁਤ ਵਧਾਈਆਂ। ਕਰੋ ਚੈੱਕ। ਠੀਕ ਹੈ ਮੁੰਡਿਆ, ਓਕੇ ਆ।
ਠੀਕ ਆ ਬਈ, ਓਕੇ ਜੀ।
ਚੱਕੋ ਬਾਈ, ਇੱਕ ਦੀ ਤਾਂ ਹੋ ਗਈ ਓਪਨਿੰਗ ਸਾਰਾ ਮਣੀ, ਠੀਕ ਹੈ। ਬਾਕੀ ਇੱਧਰ ਰਹਿੰਦੇ ਆ, ਇਹਨਾਂ ਦੀ ਰਹਿੰਦੀ ਆ ਬਾਈ, ਠੀਕ ਹੈ। ਤਿਆਰੀ ਆ ਬਾਕੀ ਸਾਰੀਆਂ। ਬਾਕੀ ਬਾਈਆਂ ਨੂੰ ਬਹੁਤ ਬਹੁਤ ਵਧਾਈਆਂ, ਠੀਕ ਹੈ। ਅੱਜ ਬੱਚੇ ਵੀ ਆਏ ਨਾਲ, ਠੀਕ ਹੈ, ਇਹਨਾਂ ਨੂੰ ਜ਼ਿਆਦਾ ਖੁਸ਼ੀ ਆ, ਪੂਰੀ ਖੁਸ਼ੀ ਆ। ਹੈਂ, ਕਿਹੜੇ ਪਿੰਡ ਜਾਣਾ ਇਹ?
ਹੈ ਬਹੁਤ ਖੁਸ਼ੀ ਹੈ।
ਰਾਮਾਨੰਦੀ। ਹਾਂ, ਆਹ ਟਰੈਕਟਰ ਬਾਈ ਰਾਮਾਨੰਦੀ, ਠੀਕ ਹੈ, ਰਾਮਾਨੰਦੀ ਜਾਣਾ। ਬਾਕੀ ਹੁਣ ਇਹਨਾਂ ਦੀ ਤਿਆਰੀ ਆ। ਲੈ ਬਾਈ, ਇਹਦਾ ਵੀ ਹੋ ਗਿਆ ਸਾਰਾ ਓਕੇ, ਠੀਕ ਹੈ।
ਚਲੋ ਜੀ, ਹੁਣ ਅੱਗੇ ਚਲੋ।
ਦੋ ਹੋ ਗਏ, ਦੋ ਹੋ ਗਏ ਬਾਈ, ਤੇ ਹੁਣ ਤੀਜੇ ਦੀ ਵਾਰੀ ਆ। ਸਾਰੀਆਂ ਫੈਮਲੀਆਂ ਬਾਈ, ਇੱਕ ਇਹ ਆ ਬਾਈ ਏਜੰਸੀ 'ਚ, ਇੱਥੇ ਸਾਰੀ ਫੈਮਿਲੀ ਆਉਂਦੀ ਆ, ਖੁਸ਼ੀ ਬਾਈ ਸਾਰਿਆਂ ਨੂੰ ਹੀ ਹੁੰਦੀ ਆ, ਠੀਕ ਆ। ਤੇ ਬੱਚੇ ਵੀ ਆ ਜਾਂਦੇ ਨਾਲ। ਸਾਰੇ ਖੜ ਜਾਓ, ਸਾਰੇ ਇਕੱਠੇ ਹੋ ਕੇ। ਹਾਂ, ਇੱਥੇ ਆ, ਇੱਥੇ ਆ, ਇੱਥੇ ਚੱਕੋ ਬਾਈ। ਇਹ ਬਾਈ ਤੀਜਾ ਵੀ ਹੋ ਗਿਆ ਕਲੀਅਰ, ਠੀਕ ਹੈ। ਹੁਣ ਵਾਰੀ ਆ ਗਈ ਚੌਥੇ ਦੀ, ਠੀਕ ਆ। ਇਹ ਕਰੋ ਚੈੱਕ। ਹੁਣ ਇਹਦੀ ਆ ਗਈ ਬਾਈ ਇਧਰੋਂ, ਠੀਕ ਆ। ਆ ਚੌਥਾ ਆ ਗਿਆ ਹੁਣ। ਇੱਥੋਂ ਇਕੱਠੀ ਕੱਢਾਂਗੇ ਬਾਈ ਜਦੋਂ ਕੱਢੇ, ਰੋਡ ਸ਼ੋਅ ਵੀ ਕਰਨਾ, ਦੇਖੀ ਚੱਲਿਓ। ਠੀਕ ਆ ਬਾਈ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਬਾਈ।
ਦਿਓ ਵੀਰੇ ਸਾਰੇ ਵੀਰਾਂ ਨੂੰ ਵਧਾਈਆਂ।
ਕਿਸੇ ਨੇ ਰਾਮਾਨੰਦੀ ਜਾਣਾ, ਕਿਸੇ ਨੇ ਬਾਈ ਦਸੌਂਦੀਏ ਜਾਣਾ ਹਨਾ। ਬਾਕੀ ਆਪਣੇ ਜਿੰਨੇ ਮਾਨਸਾ ਦੇ ਬ੍ਰਾਂਚ ਦੇ ਇਹਦੇ ਪੈਂਦੇ ਨੇ ਸਰਦੂਲਗੜ੍ਹ ਤਹਿਸੀਲ ਦੇ, ਉੱਥੇ ਉੱਥੇ ਬਾਈ ਇਹ ਟਰੈਕਟਰ ਜਾਣਗੇ। ਖੜੋ ਖੜੋ ਬਾਈ ਖੜੋ, ਠੀਕ ਹੈ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਚੌਥਾ ਵੀ, ਹੁਣ ਪੰਜਵਾਂ, ਹੁਣ ਪੰਜਵੇਂ ਦੀ ਵਾਰੀ ਆ ਗਈ, ਠੀਕ ਹੈ। ਖੜੀ ਚੱਲੋ ਬਸ, ਛੇ ਹੋ ਜਾਣਗੇ ਪੂਰੇ। ਆ ਜਾਓ ਬਾਈ, ਆ ਜਾਓ, ਆ ਜਾਓ, ਆ ਜਾਓ। ਫਸ ਗਿਆ ਸੀ। ਚੱਕੋ, ਬਹੁਤ ਖੁਸ਼ੀ ਆ ਬਾਈ, ਸਾਰੀਆਂ ਫੈਮਲੀਆਂ ਆਈਆਂ ਹੋਈਆਂ ਬਾਈ ਇੱਥੇ, ਠੀਕ ਹੈ। ਬਹੁਤ ਖੁਸ਼ੀ ਆ ਸਭ ਨੂੰ, ਠੀਕ ਹੈ। ਇਹ ਪੰਜਵਾਂ ਕਲੀਅਰ ਹੋ ਗਿਆ, ਠੀਕ ਹੈ। ਹੁਣ ਇਹ ਤੇ ਆ ਜਾਓ ਜੀ, ਹੁਣ ਛੇਵੇਂ ਤੇ, ਠੀਕ ਆ। ਆ ਚੱਕੋ ਬਈ, ਛੇ ਟਰੈਕਟਰ ਪੂਰੇ ਕਰਤੇ,
ਜਿਹੜਾ ਕਿ ਪਿੰਡ ਟਿੱਬੀ ਜਟਾਣਾ ਜਾਣਾ, ਸਰਪੰਚ ਸ਼ੇਰ ਸਿੰਘ ਦੇ ਘਰੇ ਜਾਣਾ ਬਈ ਇਹ।
ਇਹ
ਸਰਪੰਚ ਨੂੰ ਬਹੁਤ ਬਹੁਤ ਵਧਾਈਆਂ ਸਾਡੇ ਵੱਲੋਂ ਵੀ, ਤੇ ਤੁਸੀਂ ਵੀ ਦਿਓ ਬਈ ਵਧਾਈਆਂ।
ਛੇ ਦੇ ਛੇ ਹੋ ਗਏ ਹੁਣ, ਠੀਕ ਹੈ ਜੀ। ਹੁਣ ਰੋਡ ਸ਼ੋਅ ਕਰਨਾ, ਠੀਕ ਹੈ।
ਲੈ ਵੀ ਮਿੱਤਰੋ ਬਾਈ, ਛੇ ਦੇ ਛੇ ਟਰੈਕਟਰਾਂ ਦੇ ਫੁਲਕਾਰੀ ਆ ਬਾਈ, ਠੀਕ ਆ। ਸਟਾਰਟ ਕਰ ਲਏ ਛੇ ਟਰੈਕਟਰ ਬਾਈ ਅੱਜ ਜਿਹੜੇ ਮਤਲਬ ਜ਼ਿਮੀਂਦਾਰਾਂ ਨੂੰ ਡਿਲੀਵਰ ਕੀਤੇ ਆ, ਠੀਕ ਆ। ਝੁਨੀਰ ਏਜੰਸੀ, ਬਾਬਾ ਮਿਹਰ ਕਰੇ, ਸਾਰੇ ਖੜਾ ਲਏ ਬਾਈ ਉਰੇ, ਠੀਕ ਆ। ਹੁਣ ਰੋਡ ਸ਼ੋਅ ਕਰਾਂਗੇ, ਵੀਡੀਓ ਨਾਲ ਬਣੇ ਰਹੋ। ਤੇ ਐ ਜਮਾ ਬਾਈ ਲਾਈਨ ਬਾਰ ਖੜਾ ਤੇ ਸਾਰਿਆਂ ਦੇ ਫੁਲਕਾਰੀਆਂ ਨੇ। ਆਹ ਤੀਹ ਬੱਤੀ ਆ, ਬਾਕੀ ਛੱਤੀ ਦੀ ਆ ਉਧਰ ਬਾਈ, ਫੋਰ ਬਾਈ ਫੋਰ ਆ ਹਨਾ, ਇੱਕ ਫੋਰ ਬਾਈ ਫੋਰ ਦਿੱਤਾਗਾ। ਬਾਕੀ ਸਾਰਿਆਂ ਨੂੰ ਬਾਈ ਬਹੁਤ ਬਹੁਤ ਵਧਾਈਆਂ। ਆ ਵੀ ਨਿਕਲ ਗਿਆ, ਲੈ ਤੋਰ ਬਾਈ, ਇਹ ਗਿਆ, ਠੀਕ ਆ। ਹੁਣ ਇਹਦੀ ਵਾਰੀ ਆ ਵੀ ਫੋਰ ਬਾਈ ਫੋਰ ਆ। ਅੱਜ ਬਾਈ ਪੂਰੇ ਛੇ ਟਰੈਕਟਰ ਡਿਲੀਵਰ ਕੀਤੇ ਆ ਜ਼ਿਮੀਂਦਾਰਾਂ ਨੂੰ। ਇੱਕ ਬਾਈ ਹਾਲੈਂਡ ਹੀ ਇਹੋ ਜਿਹਾ ਟਰੈਕਟਰ ਆ ਜਿਹੜਾ ਬਾਈ ਆਫ ਸੀਜ਼ਨ 'ਚ ਵੀ ਬਾਈ ਫੁੱਲ ਵਿਕਦਾ, ਮਤਲਬ ਇਹਨਾਂ ਨਾਲ ਹੁਣ ਝੋਨਾ ਨਾਲ ਸੁਪਰ ਸੀਡਰ ਚਲਾਉਣੇ ਆ। ਬਾਈਆਂ ਨੂੰ ਬਹੁਤ ਬਹੁਤ। ਤੋਰ ਬਾਈ, ਤੋਰ ਤੋਰ, ਠੀਕ ਹੈ। ਬਾਕੀ ਸਾਰੀਆਂ ਫੈਮਲੀਆਂ ਆਈਆਂ ਸੀ ਬਾਈ। ਲੈ ਬਾਈ ਉਹ ਵੀ ਤੋਰ ਹੁਣ, ਚੱਕੋ ਬਈ। ਜਵਾਕ ਵੀ ਆਏ ਅੱਜ ਨਾਲ ਦੇਖੋ, ਠੀਕ ਆ। ਰੋਡ ਸ਼ੋਅ ਕਰਦੇ ਆ ਹੁਣ, ਠੀਕ ਆ। ਆ ਵੀ ਆਇਆ ਬਾਈ ਦੇਖੋ, ਲਿਆ ਬਾਈ ਲਿਆ, ਇਹ ਵੀ ਬਾਈ ਹੁਣ ਚੱਕੋ। ਉਹ ਵੀ ਲਾ ਲਿਆ ਬਾਈ, ਉਹਦੇ ਵੀ ਬੈਠੋ, ਕਿਹੜਾ ਬੈਠੂ, ਚੱਕੋ ਬਾਈ ਸਾਰੇ। ਬਾਕੀ ਤੁਹਾਨੂੰ ਡੱਬ ਮਠਿਆਈ ਮਠਿਆਈ ਵੰਡੀ ਜਾਂਦੇ ਆ ਬਾਈ, ਠੀਕ ਆ। ਬਹੁਤ ਬਹੁਤ ਵਧਾਈਆਂ ਬਾਈਆਂ ਨੂੰ, ਵਧਾਈਆਂ ਬਾਈ ਤੈਨੂੰ। ਦੋ ਲੈ ਲਾ, ਮਿੱਠਾ ਮੂੰਹ ਕਰ ਲਈਏ।
ਲੈ ਲਓ ਜੀ, ਲੈ ਲਓ।
ਚੱਕੋ ਬਾਈ ਮਠਿਆਈ, ਮਠਿਆਈ ਵੀ ਵੰਡਦੇ ਬਾਈਆਂ ਨੇ। ਇੱਕ ਆ ਰਹਿ ਗਿਆ ਬਾਈ, ਪੰਜ ਤੁਰ ਕੇ ਛੇਵਾਂ ਆਊਗਾ। ਲਿਆ ਬਾਈ ਲਿਆ, ਲਿਆਈ ਛੋਟੇ ਬਾਈ, ਬਾਈ ਲੈ ਆਈ, ਲਿਆਈ ਛੇਤੀ ਲੈ ਆ। ਇਹ ਰਹਿ ਗਿਆ ਬਾਈ ਇੱਕ, ਠੀਕ ਹੈ, ਇਹ ਵੀ ਆਜੂ ਹੁਣ। ਬਾਕੀ ਪ੍ਰੋਗਰਾਮ ਸਾਰਾ ਹੀ ਬਹੁਤ ਵਧੀਆ ਸੀਗਾ ਉਰੇ। ਹੁਣ ਰੋਡ ਸ਼ੋਅ ਤੇ ਜਾਂਦੇ ਆ। ਆਹ ਰਹਿ ਗਿਆ ਬਾਈ, ਚੱਕੋ ਬਾਈ, ਪੂਰੇ ਛੇ ਹੋ ਗਏ, ਠੀਕ ਹੈ। ਬਾਕੀ ਬਾਬਾ ਮਿਹਰ ਕਰੇ, ਸਭ ਨੂੰ ਤਰੱਕੀਆਂ ਬਖਸ਼ੇ। ਚੱਕੋ ਹੁਣ ਆਪਾਂ ਚੱਲਦੇ ਆਂ, ਠੀਕ ਹੈ। ਹੁਣ ਰੋਡ ਸ਼ੋਅ ਕਰਕੇ ਆਉਣੇ ਆ। ਬਾਕੀ ਬਰਫੀ ਉਰਫੀ ਖਾ ਲਈ। ਚੱਕੋ, ਜੇ ਕਿਸੇ ਨੇ ਰੂਟਾਵੇਟਰ ਲੈਣਾ ਬਈ ਜਸਵੰਤ ਦੇ ਸੁਪਰ ਸੀਡਰ, ਠੀਕ ਆ, ਇਹ ਵੀ ਇੱਥੇ ਪਏ ਨੇ। ਹੁਣ ਆਪਾਂ ਚੱਲਦੇ ਆਂ। ਹਾਂ, ਉਹ ਵੀ ਪਿਆ ਬਈ ਪਰਾਲੀ ਇਕੱਠੀ ਕਰਨ ਵਾਲਾ, ਗੱਠਾਂ ਬਣਾਉਣ ਵਾਲਾ।
ਲੈਣ ਬਾਰ ਤੋੜ ਤੇ ਟਰਾੜਾ ਚ ਜਮਾ ਲੈਣ ਬਾਰ।
ਆਪਣਾ ਬੁਲਟ ਆ ਥੱਲੇ, ਇੱਧਰ ਰੋਡ ਸ਼ੋਅ ਕੱਢੀ ਜਾਂਦੇ ਆ ਬਈ, ਲੈਣ ਬਾਰ ਤੋੜ ਤੇ ਦੇਖੋ, ਠੀਕ ਆ। ਆ ਫੋਰ ਬਾਏ ਫੋਰ ਆ ਤੀਹ ਬੱਤੀ ਮਿੰਨੀ ਸਾਈਜ਼। ਹੁਣ ਆਪਾਂ ਚੱਲਦੇ ਆ ਬਈ। ਆਪਣਾ ਬੁਲਟ ਵੀ ਸੈੱਟ ਹੈ, ਬੁਲਟ ਦੀ ਓਪਨਿੰਗ ਵੀ ਕਰਤੀ, ਕਰੋ ਚੈੱਕ, ਠੀਕ ਹੈ।
ਟਾਟਾ ਜਮਾ ਓਕੇ।
ਝੁਨੀਰ ਬਈ ਅੱਜ ਤਰੀਕ ਆ ਪੱਚੀ ਸਤੰਬਰ। ਲੈ ਵੀ ਮਿੱਤਰੋ ਕਰੋ ਚੈੱਕ ਬਾਈ, ਇੱਕ ਟੱਪ ਗਿਆ, ਆ ਦੂਜਾ ਆ ਗਿਆ, ਠੀਕ ਹੈ। ਝੁਨੀਰ ਬਾਈ ਇਹ ਏਜੰਸੀ ਚੋਂ ਨਿਕਲੇ ਨੇ ਸਾਰੇ। ਆ ਤੀਜਾ ਆ ਗਿਆ, ਸਾਰੇ ਬਾਈ ਲੀਲੇ ਘੋੜੀ ਆ, ਕਰੋ ਚੈੱਕ।
ਆ ਚੌਥਾ ਆ ਗਿਆ, ਠੀਕ ਆ। ਦੋ ਮਗਰ ਆਉਂਦੇ ਆ, ਕਰੋ ਚੈੱਕ। ਇੱਕ ਹੁਣ ਇਹ ਉਹ ਵੀ ਗੱਲ ਹੈਗੀ ਇਹ ਬਾਈ, ਪੰਪ ਤੇ ਕਿੰਨਾ ਤੇਲ ਦਿੰਦੇ ਆ ਮੁੰਸ਼ੀ? ਦਸ ਲੀਟਰ ਬਾਈ ਹਰੇਕ ਟਰੈਕਟਰ ਨੂੰ ਤੇਲ ਦਿੰਦੇ ਆ, ਪਰਚੀਆਂ ਦੇ ਦਿੰਦੇ ਨੇ ਵੀ ਉਹ ਪੰਪ ਤੋਂ ਪਵਾ ਲਓ। ਚੱਕੋ ਬਾਈ, ਆ ਛੇਵਾਂ ਹੋ ਗਿਆ। ਹੁਣ ਆਪਾਂ ਚੱਲਦੇ ਆ ਪੰਪ ਤੇ। ਲੈ ਵੀ ਮਿੱਤਰੋ, ਜਿਹੜੇ ਬਈ ਅੱਜ ਛੇ ਟਰੈਕਟਰ ਨਿਕਲੇ ਝੁਨੀਰ ਵਾਲੇ ਐਸਰ ਪੰਪ ਤੋਂ ਬਈ, ਦਸ ਦਸ ਲੀਟਰ ਬਈ ਤੇਲ ਇਹ ਨਾ ਮਤਲਬ ਕਿ ਸਾਰੇ ਟਰੈਕਟਰਾਂ 'ਚ ਪਾਉਣਾ, ਠੀਕ ਆ। ਆਹ ਲਾਤਾ ਬਈ ਘੋੜਾ ਲਿਆ ਕੇ, ਠੀਕ ਆ। ਚਾਬੀ ਵਿੱਚ ਹੀ ਪਈ ਆ, ਚਾਬੀ ਵਿੱਚ ਹੀ ਪਈ ਆ, ਲੈ ਖੋਲ ਦੇ ਫਿਰ। ਇਹ ਬਈ ਏਜੰਸੀ ਕਣੀਓ ਦਸ ਦਸ ਲੀਟਰ ਦਿੱਤਾ ਗਿਆ ਤੇਲ, ਸਾਰੇ ਟਰੈਕਟਰਾਂ 'ਚ ਪਾਉਣਾ, ਕੇਰਾਂ ਕੇਰਾਂ ਪਾਉਣਾਗਾ ਤੇ ਮੁੜ ਕੇ ਮੁੜ ਕੇ ਢੋਲ ਤੇ ਮੁੜ ਕੇ ਸਿੱਧਾ ਢੋਲ ਤੇ ਵੈਬ ਲਾਉਣੀ ਆ। ਇੱਧਰ ਆਹ ਲਾ ਤੇ ਬਾਈ, ਕਰੋ ਚੈੱਕ, ਠੀਕ ਆ। ਦੇਖੋ ਇੱਕ, ਦੋ ਤੇ ਆ ਤੀਜਾ, ਸਾਰਿਆਂ 'ਚ ਪਾਉਣਾ ਬਾਈ ਤੇਲ, ਠੀਕ ਹੈ। ਤੇ ਬਾਕੀ ਸਾਰੇ ਮੁੰਡੇ ਖੁਸ਼ ਨੇ। ਖੁਸ਼ ਹੋ ਜਮਾ? ਕਦੋਂ ਤੂੰ ਕਦੋਂ ਚਲਾਏਗਾ? ਘਰੇ ਜਾ ਕੇ ਚਲਾਏਗਾ ਟਰੈਕਟਰ? ਕਦੋਂ ਚਲਾਏਗਾ? ਕਿਸ ਕਦੋਂ ਚਲਾਏਗਾ? ਘਰੇ ਜਾ ਕੇ? ਹੋਰ ਚਲਾਏਗਾ? ਹੁਣ ਹੀ ਫੜ ਲਈ ਪੰਪ ਤੂੰ ਹੀ। ਹੁਣ ਨਹੀਂ ਚਲਾਉਂਦਾ? ਕਦੋਂ ਚਲਾਏਗਾ? ਘਰੇ ਜਾ ਕੇ? ਘਰੇ ਜਾ ਕੇ ਚਲਾਊ ਜੇ ਮਿੱਤਰੋ ਇਹ। ਹੋਰ ਕਿੱਥੇ ਚਲਾਏਗਾ? ਛੋਟਾ ਲਏਗਾ? ਛੋਟਾ ਦਵਾ ਦੇ ਬਾਈ ਇਹਨੂੰ, ਠੀਕ ਆ। ਆਹ ਦੇਖੋ ਬਾਈ, ਜਵਾਕ ਵੀ ਆਇਆ ਨਾਲ ਅੱਜ, ਪੂਰੀ ਖੁਸ਼ੀ ਵਾਲੀ ਗੱਲ ਹੈ, ਠੀਕ ਆ। ਸਾਰੇ ਖੁਸ਼ ਨੇ। ਆ ਬਾਈ ਸਾਰੇ ਟਰੈਕਟਰ ਲਾ ਤੇ ਇਹ ਝੁਨੀਰ ਪੰਪ ਤੇ, ਠੀਕ ਆ। ਬਾਕੀ ਸੋਹਣੇ ਲੱਗਦੇ ਆ ਬਾਈ ਖੜੇ ਹਨਾ ਸਾਰੇ, ਤੇ ਐ ਜਮਾ ਗੱਲਬਾਤ ਹੀ ਬਣ ਗਈ, ਠੀਕ ਆ। ਝੁਨੀਰ ਏਜੰਸੀ ਚੋਂ ਨਿਕਲਿਆ ਬਾਈ ਸਾਰੇ, ਜਗਜੀਤ ਸਿੰਘ ਮਾਨ ਦੀ ਚੋਂ, ਠੀਕ ਆ। ਕਰੋ ਮਾਹੌਲ ਚੈੱਕ। ਪਾਤਾ ਇਹ ਚ? ਪਾਤਾ ਪਾਤਾ, ਬਸ ਲਾ ਰਹੇ ਸਾਈਡ ਤੇ। ਚੱਕ ਚੱਕੋ ਬਈ, ਪਰਚੀਆਂ ਹੈਗੀਆਂ, ਆ ਦੇਖ ਬਈ ਪਰਚੀਆਂ, ਏਜੰਸੀ 'ਚ ਵੀ ਪਰਚੀਆਂ ਆਈਆਂ ਹੋਈਆਂ ਨੇ, ਠੀਕ ਆ। ਆ ਦੇਖ, ਲੈ ਬਈ ਫੜ ਲਾ, ਠੀਕ ਆ। ਐ ਆ ਬਈ, ਇਹਨਾਂ ਨਾਲ ਹੀ ਖੇਤੀ ਕਰਨੀ ਆ, ਇਹਨਾਂ ਨਾਲ ਹੀ ਬਈ ਸੇਵਾ ਕਰਨੀ। ਜਦੋਂ ਹੜ੍ਹ ਪੀੜਤਾਂ ਦੀ ਹੜ੍ਹ ਪੀੜਤਾਂ ਲਈ ਮਤਲਬ ਕਿ ਸੇਵਾ ਕਰਦੇ ਬਾਈ, ਆਹੀ ਟਰੈਕਟਰ ਕਰਦੇ ਨੇ ਤਾਂ ਬਾਈ ਐਡੇ ਐਡੇ ਚੱਲਦੇ ਨੇ, ਠੀਕ ਆ। ਇਹ ਬਾਕੀ ਸੋਹਣੇ ਬਹੁਤ ਲੱਗਦੇ ਆ, ਠੀਕ ਆ। ਕਰੋ ਚੈੱਕ। ਹੂੰ ਬਾਬਾ ਮਿਹਰ ਕਰੇ, ਸਭ ਨੂੰ ਤਰੱਕੀ ਬਖਸ਼ੇ। ਹੁਣ ਇੱਥੋਂ ਬਾਈ ਟੈਂਕੀਆਂ ਭਰਾ ਭਰਾ ਕੇ ਤੋਰ ਦਾਂਗੇ, ਠੀਕ ਆ। ਉਧਰ ਉਹ ਲਈ ਫਿਰਦੇ ਆ, ਠੀਕ ਆ। ਬਾਕੀ ਦੱਸੋ ਕਮੈਂਟ ਕਰਕੇ ਕਿਵੇਂ ਲੱਗਿਆ ਮਾਹੌਲ। ਇੱਕ ਨੰਬਰ।
ਲੈ ਵੀ ਮਿੱਤਰੋ, ਵਲੌਗ ਦੀ ਹੁੰਦੀ ਆ ਬਈ ਸਮਾਪਤੀ, ਠੀਕ ਆ। ਤੁਹਾਨੂੰ ਸਾਰੇ ਟਰੈਕਟਰ ਦਿਖਾਤੇ ਬਈ, ਠੀਕ ਆ। ਬਾਕੀ ਆਪਾਂ ਨੰਬਰ ਮੈਂਸ਼ਨ ਕਰਦੇ ਆ, ਜੇ ਕਿਸੇ ਵੀਰ ਨੇ ਬਈ ਹਾਲੈਂਡ ਲੈਣਾ ਹੋਵੇ, ਠੀਕ ਹੈ, ਤੇ ਬਾਈ ਨਾਲ ਕਾਲ ਕਰ ਲਿਓ। ਸੁਪਰ ਸੀਡਰ ਵੀ ਦਿੱਤੇ ਜਾਂਦੇ ਆ, ਹੈਪੀ ਸੀਡਰ ਵੀ ਹਨਾ, ਸਾਰਾ ਕੁਝ ਹੀ, ਮੈਸਚੀਓ ਕੰਪਨੀ ਦੇ ਵੀ ਤੇ ਜਸਵੰਤ ਦੇ ਵੀ। ਤੇ ਬਾਕੀ ਸਬਸਿਡੀ ਬਾਈ ਤੁਸੀਂ ਜਿਹੜਾ ਕੁਝ ਵੀ ਇਹਦਾ ਪ੍ਰੋਸੈਸ ਹੁੰਦਾ ਫੋਨ ਤੇ ਪੁੱਛ ਸਕਦੇ ਹੋ। ਤੇ ਬਾਕੀ ਹੁਣ ਸਮਾਪਤੀ ਆ ਬਾਈ, ਸਾਰੇ ਟਰੈਕਟਰ ਖੜਾ ਤੇ ਲਿਆ ਕੇ, ਬਾਕੀ ਬਾਬਾ ਮਿਹਰ ਕਰੇ, ਠੀਕ ਆ। ਪਵਾਤਾ ਤੇਲ ਤੂੰ ਲੋਕਿਆ ਸਾਰਾ ਤੇਲ ਤੂਲ ਪਵਾਤਾ ਬਾਈ, ਠੀਕ ਆ। ਹੁਣ ਸਮਾਪਤੀ ਆ ਪ੍ਰੋਗਰਾਮ ਦੀ। ਤੇ ਬਾਕੀ ਕਮੈਂਟ ਕਰਕੇ ਦੱਸਿਓ ਜੇ ਕੋਈ ਕਮੀ ਰਹਿ ਗਈ, ਮਾਫੀ ਚਾਹੁੰਦੇ ਆ। ਜੇ ਕੋਈ ਹੋਰ ਵੀ ਚੀਜ਼ ਰਹਿ ਗਈ ਆਪਾਂ ਨੂੰ ਦੱਸ ਦਿਆ ਕਰੋ, ਆਪਾਂ ਉਹ ਵੀ ਚੀਜ਼ ਦਿਖਾ ਦਿਆ ਕਰਾਂਗੇ। ਵੈਸੇ ਤਾਂ ਆਲਮੋਸਟ ਆਪਾਂ ਸਾਰਾ ਕੁਝ ਹੀ ਦਿਖਾ ਦਿੰਦੇ ਆ। ਤੇ ਹੁਣ ਆ ਪ੍ਰੋਗਰਾਮ ਬਾਈ ਆਪਣਾ ਸਮਾਪਤ, ਸਾਰੇ ਟਰੈਕਟਰ ਖੜਾ ਤੇ ਬਈ, ਤੇਲ ਤੂਲ ਪਾ ਕੇ ਸਾਰੇ ਜ਼ਿਮੀਂਦਾਰਾਂ ਨੂੰ ਇਹ ਦੇ ਤੇ। ਧੰਨਵਾਦ ਬਾਈ ਜਿਹੜੇ ਆਪਣੇ ਵਲੌਗ ਨੂੰ ਪਿਆਰ ਕਰਦੇ।